ਲੈਵਲ ਦੇਖ ਲਓ, ਪੱਧਰ ਦੇਖ ਲਓ ਮੁੱਖ ਮੰਤਰੀ ਦਾ। ਇਹ ਛੋਟੇ ਜਿਹੇ ਪੱਤਰਕਾਰ ਦੇ ਤਿੰਨ ਮਿੰਟ ਲਾ ਕੇ ਗਿਆ ਵੀ ਉਹ ਐਂ ਕਰਦੇ ਆ, ਉਹ ਐਂ ਕਹਿੰਦੇ ਆ, ਉਹ ਕੁਰਸੀਆਂ ਦੀ ਗੱਲ ਕਰਦੇ ਆ, ਉਹ ਟੈਂਟ ਦੀ ਗੱਲ ਕਰਦੇ ਆ, ਉਹ ਦਿੱਲੀ ਤੋਂ ਟੈਂਟ ਆਉਂਦਾ, ਕੁਰਸੀਆਂ ਦਿੱਲੀ ਤੋਂ ਆਉਂਦੀਆਂ ਨੇ। ਇਹਦੇ ਕੋਲੇ ਚੁਟਕਲੇ, ਉਹਨੂੰ ਨਿੰਦ ਲਿਆ, ਬਾਦਲਾਂ ਨੂੰ ਭੰਡ ਲਿਆ, ਕਾਂਗਰਸ ਨੂੰ ਭੰਡ ਲਿਆ, ਫਲਾਨਾ ਬਾਦਲ ਐਂ ਕਰਦਾ, ਅਸੀਂ ਜਾ ਕੇ ਮਜੀਠੀਆ ਅੰਦਰ ਦੇਤਾ, ਅਸੀਂ ਐਂ ਕਰਦੇ ਆ, ਅਸੀਂ ਆਮ ਘਰਾਂ ਦੇ ਮੁੰਡੇ, ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੇ। ਇਹ ਚਿੱਟਾ ਜਦੋਂ ਵਿਕਦਾ ਸੀ ਚਿੱਟੇ ਦੇ ਖਿਲਾਫ ਕਿਉਂ ਨਹੀਂ ਬੋਲੇ? ਹੁਣ ਤੂੰ ਰੋਕਦਾ ਚਿੱਟਾ? ਹੱਥ ਠੋਕਾ ਬਣ ਗਿਆ ਭਾਂਸਿਆ, ਹੱਥ ਠੋਕਾ ਬਣ ਗਿਆ। ਨਾ Punjab ਨੂੰ ਬਰਬਾਦ ਕਰ, ਨਾ ਬਰਬਾਦ ਕਰ Punjab ਨੂੰ, ਤੂੰ ਤਬਾਹ ਕਰ ਰਿਹਾ Punjab ਨੂੰ। ਅੱਜ ਤੂੰ ਕਹਿ ਰਿਹਾ ਸੀ, ਮੈਂ ਤੇਰਾ ਭਾਸ਼ਣ ਸੁਣਿਆ ਰਾਮਪੁਰੇ ਵਾਲਾ, ਤੂੰ ਕਹਿ ਰਿਹਾ ਸੀ ਕਿ ਜਦੋਂ Punjab ਲੀਹ ਤੇ ਚੜ੍ਹ ਰਿਹਾ ਸੀ ਨਾ, ਤੇ ਕੁਝ ਲੋਕ ਰੌਲਾ ਪਾਉਂਦੇ ਸੀ ਵੀ Punjab ਲੀਹ ਤੇ ਨਾ ਚੜ੍ਹਦੇ, ਸਾਨੂੰ ਰੋਕ ਰਹੇ ਸੀ। ਤੈਨੂੰ ਲੀਹ ਤੇ ਨਹੀਂ ਤੂੰ Punjab ਨੂੰ ਚਾੜ੍ਹ ਰਿਹਾ, ਤੂੰ ਲੀਹ ਤੋਂ ਲਾਹ ਰਿਹਾ Punjab ਨੂੰ, ਤੂੰ ਬਰਬਾਦ ਕਰ ਰਿਹਾ, ਤੂੰ Punjab ਨੂੰ ਵੇਚ ਰਿਹਾ, ਦਿੱਲੀ ਦੇ ਲੁਟੇਰਿਆਂ ਦੇ ਹੱਥ ਵੇਚ ਰਿਹਾ। ਤੇਰੇ ਸਿਸੋਦੀਏ ਵਰਗੇ ਆ, ਤੇਰੇ ਸੰਜੇ ਵਰਗੇ, ਤੇਰੇ kejriwal ਵਰਗੇ ਲੁੱਟ ਰਹੇ ਆ Punjab ਨੂੰ, ਦੋਨੇ ਹੱਥੀਂ ਲੁੱਟ ਰਹੇ ਆ Punjab ਨੂੰ। ਬਿਹਾਰ ਦੀਆਂ ਵੋਟਾਂ ਦੇ ਵਿੱਚ ਆ ਜਿੰਨੇ ਬੰਦੇ ਤੁਸੀਂ ਖੜੇ ਕੀਤੇ ਆ, ਪੰਜੀ ਪੰਜੀ ਜਿਹੜੀ ਉੱਥੇ ਖਰਚ ਹੋਣਾ ਤੁਹਾਡਾ ਕਰੋੜਾਂ ਰੁਪਈਆ, ਅਰਬਾਂ ਰੁਪਈਆ ਖਰਚ ਹੋਣਾ ਬਿਹਾਰ ਦੀਆਂ ਵੋਟਾਂ 'ਚ, ਉਹ ਸਾਰਾ ਪੈਸਾ Punjab 'ਚੋਂ ਜਾਣਾ। ਐਂ ਤੁਸੀਂ Punjab ਦੀਆਂ ਕੀਮਤੀ ਜ਼ਮੀਨਾਂ, ਬੇਸ਼ਕੀਮਤੀ ਜ਼ਮੀਨਾਂ ਵੇਚ ਕੇ ਪੈਸਾ ਉੱਥੇ ਲਾਉਣਾ। Punjab ਦੇ ਲੋਕੋ ਜਾਗ ਜਾਓ, ਇਹ ਨਾ ਸੋਚੋ। ਮੇਰੀ ਗੱਲ ਸੁਣੋ, ਜੇ ਜਿੱਥੇ ਰਿਸਰਚਾਂ ਹੁੰਦੀਆਂ ਨੇ, ਖੋਜਾਂ ਹੁੰਦੀਆਂ ਨੇ, ਬੀਜ ਤਿਆਰ ਹੁੰਦੇ ਆ, ਸੀਡ ਤਿਆਰ ਹੁੰਦੇ ਆ, ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆ ਪੰਦਰਾਂ ਸੌ ਕਿੱਲਾ, ਜੇ ਉਹਨਾਂ ਨੇ ਇਹ ਵੇਚਤੀ ਕਿੱਥੇ ਖੋਜਾਂ ਹੋਣਗੀਆਂ? ਤੁਹਾਨੂੰ ਬੀਜ ਕਿੱਥੋਂ ਮਿਲਣਗੇ? ਸਾਰਾ ਕਾਰਪੋਰੇਟ ਦਾ ਹੱਥ ਇੱਕ ਹੌਲੀ ਹੌਲੀ ਚਲਾ ਜਾਣਾ ਕੰਮ, ਹੁਣ ਬੀਆਂ ਦਾ ਵੀ, ਦੂਜਾ ਸਾਰਾ ਕੁਝ ਕਾਰਪੋਰੇਟ ਲੈ ਜਾਣਾ ਖੋਹ ਕੇ। ਮੈਂ Punjab ਦੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦਾ ਯਾਰ ਵੀ ਇਸ ਗੱਲ ਨੂੰ ਸੋਚੋ, ਇਹ ਗੱਲ ਲੈਂਡ ਪੂਲਿੰਗ ਨਾਲੋਂ ਵੀ ਕਿਤੇ ਜ਼ਿਆਦਾ ਗੰਭੀਰ ਹੈ। ਜਿਵੇਂ ਉਹਨੇ ਪੀਡਬਲਯੂਡੀ ਵਾਲਾ ਕੋਈ ਜਗ੍ਹਾ ਪਈ ਆ, ਕੋਈ ਰੈਸਟ ਹਾਊਸ ਪਏ ਆ, ਕੋਈ ਹੋਰ ਸਰਕਾਰੀ ਜਾਇਦਾਦ ਪਈ, ਸਾਰੀ ਇਹਨਾਂ ਨੇ ਨਿਸ਼ਾਨਦੇਹੀ ਕਰੀ ਜਾਂਦੇ ਦਵਾ ਦਵਾ ਵੀ ਜਿੱਥੇ Punjab 'ਚ ਜਿੰਨੀ ਜ਼ਮੀਨ, ਕੋਈ ਸ਼ਹਿਰਾਂ ਦੇ ਵਿੱਚ ਕੋਈ ਦਫ਼ਤਰ ਪਏ ਆ, ਕੋਈ ਆਪਣੀਆਂ ਕੋਠੀਆਂ ਪਈਆਂ ਨੇ ਸਰਕਾਰੀ, ਕੋਈ ਰੈਸਟ ਹਾਊਸ ਪਏ ਨੇ, ਸਾਰੇ ਇਹਨਾਂ ਨੇ ਵੇਚ ਦੇਣੇ ਆ। ਆ ਇੱਕ ਸਾਲ 'ਚ ਵੱਟ ਕੇ ਉਹ ਜਾਣਗੇ, ਚੱਕ ਕੇ ਬੋਰੀਆ ਬਿਸਤਰਾ ਦਿੱਲੀ ਭੱਜ ਜਾਣਗੇ। ਸੋ ਯਾਰ ਇਹ ਬੜੀ ਗੰਭੀਰ ਗੱਲ ਹੈ ਜਿਸ ਤਰੀਕੇ ਨਾਲ ਇਹ Punjab ਦੀਆਂ ਮਤਲਬ ਕਿ ਇੰਨੀਆਂ ਕੀਮਤੀ ਜ਼ਮੀਨਾਂ ਨੂੰ ਇਹ ਵੇਚ ਰਹੇ ਆ। ਔਰ ਸਭ ਤੋਂ ਹੈਰਾਨੀ ਦੀ ਗੱਲ ਦੇਖੋ ਯਾਰ, ਲੱਖ ਦੀ ਲਾਹਨਤ ਇਹਨਾਂ ਵਿਰੋਧੀਆਂ ਦੇ ਉੱਤੇ, ਆ ਕਾਂਗਰਸੀਆਂ ਦੇ ਉੱਤੇ, ਬਾਦਲਾਂ ਉੱਤੇ, ਬੀਜੇਪੀ ਵਾਲੇ ਉੱਤੇ, ਕਿੱਥੇ ਸੁੱਤੇ ਪਏ ਆ ਇਹ? ਐਡਾ ਮੁੱਦਾ ਸਾਰਾ ਕੁਝ ਇਹ ਵੇਚੀ ਜਾਂਦੇ, ਤੁਸੀਂ ਸੁੱਤੇ ਪਏ ਹੋ। ਕੋਈ ਦੇਖਿਆ ਕੋਈ ਲੜਨ ਵਾਲੀ ਗੱਲ, ਕੋਈ ਸੰਘਰਸ਼ ਵਾਲੀ ਗੱਲ ਵੀ ਅਸੀਂ ਭਾਈ ਸੜਕਾਂ ਤੇ ਆਵਾਂਗੇ ਜੇ ਤੁਸੀਂ ਇਹ ਜ਼ਮੀਨਾਂ ਵੇਚੀਆਂ? ਉਹਦਾ ਦੂਰ ਦੀ ਗੱਲ ਹੈ, ਕਿਸੇ ਦਾ ਬਿਆਨ ਤੱਕ ਨਹੀਂ ਆਇਆ ਹਲੇ, ਕਿਸੇ ਵੜਿੰਗ ਦਾ, ਕਿਸੇ ਬਾਜਵੇ ਦਾ, ਕਿਸੇ ਸੁਖਬੀਰ ਦਾ, ਕਿਸੇ ਜਾਖੜ ਦਾ। ਸਿਰਫ ਯਾਰ ਇੱਥੇ ਜਿੰਨੀਆਂ ਵੀ ਧਿਰਾਂ ਫਿਰਦੀਆਂ ਨੇ ਨਾ ਬਾਈ, Punjab ਦੇ ਲੋਕੋ ਸਮਝੋ, ਆ ਬਾਦਲ ਵਾਲੇ, ਕਾਂਗਰਸੀ, ਦੂਜੇ ਤੀਜੇ ਬੀਜੇਪੀ ਵਾਲੇ, ਸਾਰਿਆਂ ਨੂੰ ਸਿਰਫ ਤੇ ਸਿਰਫ ਕੁਰਸੀ ਦਿਖਦੀ ਹੈ ਸਤਾਈ ਵਾਲੀ, ਵੀ ਕੁਰਸੀ ਤੇ ਬਹਿ ਗਏ Punjab ਚਾਹੇ ਮਰਦਾ, ਖਪਦਾ, ਵਿਕਦਾ, ਉਜੜਦਾ, ਜੋ ਮਰਜ਼ੀ ਹੋਵੇ Punjab ਨੂੰ। ਇਹਨਾਂ ਨੂੰ ਸਿਰਫ ਕੁਰਸੀ ਆ, ਇਹਨਾਂ ਨੂੰ ਕੋਈ ਏਜੰਡੇ ਦਾ ਨਹੀਂ, ਕੋਈ ਮੁੱਦੇ ਦਾ ਨਹੀਂ।
ਹੈ ਕੋਈ ਗੱਲ ਕਰ ਰਿਹਾ ਅੱਜ Punjab ਦੇ ਏਜੰਡੇ ਦੀ, ਕੋਈ ਮੁੱਦੇ ਦੀ? ਕੀ ਰੋਡ ਮੈਪ ਹੈ, ਕੀ ਫਿਊਚਰ ਪਲੈਨਿੰਗ ਹੈ, ਕੀ ਭਵਿੱਖ ਚ ਰਣਨੀਤੀ ਬਣਾਉਣਗੇ ਇਹ, ਕੀ ਇਹਨਾਂ ਕੋਲ ਏਜੰਡਾ Punjab ਨੂੰ ਬਚਾਉਣ ਦਾ? ਉਹਦਾ ਵੇਚੀ ਜਾਂਦਾ ਸਾਰਾ Punjab ਹੁਣੀ। ਇਹ ਚੁੱਪ ਕਰਕੇ ਇਸ ਤਾਂਕ 'ਚ ਬੈਠੇ ਆ ਵੀ ਸਾਡਾ ਦਾਅ ਲੱਗ ਜੂ। ਤੁਹਾਡਾ ਦਾਅ ਕਿੱਥੋਂ ਲੱਗੂ ਜੇ Punjab Punjab ਨਾ ਰਿਹਾ ਯਾਰ? ਸਾਰਾ Punjab ਤਾਂ ਕਿੰਨੇ ਕੈ ਲੱਖ ਕਰੋੜ ਦਾ ਕਰਜ਼ਾ ਤੁਸੀਂ ਤੁਹਾਡੇ ਸਿਰ ਪੰਜ ਲੱਖ ਕਰੋੜ ਦਾ ਕਰਜ਼ਾ ਹੋਣ ਵਾਲਾ ਹੈ। ਲੈ ਤੇਰੇ ਦੇ ਤੇਰੇ ਦੀ ਕਰਜ਼ਾ ਚੱਕੀ ਤੁਰੇ ਜਾਂਦੇ, ਚੱਕੀ ਤੁਰੇ ਜਾਂਦੇ ਆ। ਇਹ ਕਿਹਦੇ ਪੈਣਾ ਬੋਝ ਕਰਜ਼ੇ ਦਾ? Punjab ਦੇ ਲੋਕਾਂ ਦੇ ਸਿਰ ਤੇ ਪੈਣਾ। ਇਹ ਭੁਗਤਣੀ Punjab ਦੇ ਲੋਕਾਂ ਸੋਨੂੰ ਹੀ ਪੈਣੀ ਆ। ਸੋ ਆਹ ਗੌਰ ਕਰੋ, ਜਿਹੜੀ ਆ ਦੋ ਹਜ਼ਾਰ ਕਿੱਲਾ Punjab ਐਗਰੋ ਦਾ, ਬਾਗਬਾਨੀ ਵਿਭਾਗ ਦਾ, Punjabi ਖੇਤੀਬਾੜੀ ਯੂਨੀਵਰਸਿਟੀ ਦਾ ਦੋ ਹਜ਼ਾਰ ਕਿੱਲਾ ਸਰਕਾਰ ਵੇਚਣ ਦੀ ਤਿਆਰੀ ਕਰ ਰਹੀ ਹੈ, ਨਿਸ਼ਾਨਦੇਹੀਆਂ ਕਰਾ ਰਹੀ ਹੈ। ਜਥੇਬੰਦੀਆਂ ਵਾਲਿਓ ਇਕੱਠੇ ਹੋ, ਆਹ ਮੁੱਦਿਆਂ ਦੇ ਉੱਤੇ ਬੋਲੋ, ਇਹਦੇ ਮੁੱਦਿਆਂ ਸਰਕਾਰ ਘੇਰੋ, ਐਲਾਨ ਕਰੋ ਵੀ ਜ਼ਮੀਨ ਨਹੀਂ ਅਸੀਂ ਵਿਕਣ ਦੇਵਾਂਗੇ। ਆ ਜਿੰਨਾ ਪਿੰਡਾਂ ਦੇ ਵਿੱਚ ਮੈਂ ਪਿੰਡਾਂ ਦੇ ਨਾਂ ਲਏ ਆ, ਜ਼ਿਕਰ ਕੀਤਾ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਅਪੀਲ ਹੈ ਵੀ ਤੁਸੀਂ ਵੀ ਇਕੱਠੇ ਹੋ। ਬਿਲਕੁਲ ਦਰਿਆ ਦੇ ਨਾਲ ਨਾਲ, ਸਤਲੁਜ ਦੇ ਨਾਲ ਨਾਲ ਪੈਲੀ ਹੈ ਇਹ, ਉਸੇ ਇੰਡਸਟਰੀ ਵਾਲਿਆਂ ਨੂੰ ਵੇਚ ਦੇਣਗੇ। ਅੱਜ ਜਿਵੇਂ ਪਹਿਲਾਂ ਰਾਜਪੁਰੇ ਜ਼ਮੀਨ ਵੇਚੀ ਇਹਨਾਂ ਨੇ ਇੱਕ ਸੌ ਸਤਾਰਾਂ ਕਰੋੜ ਦੀ, ਐਂ ਵੇਚ ਕੇ ਉੱਥੇ ਇੰਡਸਟਰੀ ਲੱਗ ਜੂ, ਕਾਰਖਾਨਾ ਲੱਗ ਜੂਗਾ। ਉਹ ਪਹਿਲਾਂ ਹੀ ਪਤਾ ਪਿੱਟੀ ਜਾਂਦੇ ਆ ਵੀ ਜ਼ਹਿਰਾਂ ਪਾਤੀਆਂ ਪਾਣੀ 'ਚ, ਉਹ ਹੋਰ ਉੱਥੇ ਕੰਡੇ ਬੀਜ ਰਹੇ ਨੇ। ਇਹ ਇਹ ਇੱਕ ਪਾਸੋਂ ਮਾਰ ਨਹੀਂ ਪੈਣੀ, ਬਹੁਤ ਪਾਸੋਂ ਮਾਰ ਪੈਣੀ ਆ। ਜਾਗ ਜੋ ਮੇਰਾ ਵੀਰ, ਜਾਗ ਜੋ। ਆ ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ, ਕੋਠੀਆਂ, ਭੱਜੇ ਫਿਰਦੇ ਹੋ ਚਿੱਟੇ ਲੀੜੇ ਪਾ ਕੇ, ਉਧਰ ਨੂੰ ਭੱਜ ਗਏ, ਉਧਰ ਨੂੰ ਭੱਜ ਗਏ, ਵਿਆਹ ਆ ਗਿਆ ਓਏ, ਭੋਗ ਆ ਗਿਆ ਓਏ, ਆਹ ਹੋ ਗਿਆ ਓਏ, ਉਹ ਆ ਗਿਆ, ਇਹ ਤੁਹਾਡੇ ਪੱਲੇ ਕੁਛ ਰਹਿਣਾ ਨਹੀਂ। ਜਿਸ ਤਰੀਕੇ ਨਾਲ Punjab ਨੂੰ ਅੰਦਰ ਖਾਤੇ ਬਰਬਾਦ ਕਰ ਰਹੇ ਆ ਤੇ ਵੇਚ ਰਹੇ ਆ Punjab ਨੂੰ। ਸੋ ਆਓ ਮੇਰਾ ਵੀਰ, ਮੈਂ ਅਪੀਲ ਕਰਦਾ, ਮੈਂ ਮਿਲ ਕੇ ਵੀ ਕੁਝ ਜਥੇਬੰਦੀਆਂ ਨਾਲ ਮੇਰੀ ਗੱਲਬਾਤ ਵੀ ਹੋਈ ਹੈ, ਮਿਲੇ ਵੀ ਆ, ਉਹਨਾਂ ਨੂੰ ਵੀ ਕਿਹਾ ਵੀ ਭਾਈ ਇਹ ਤੇ ਕੋਈ ਮੀਟਿੰਗ ਬੁਲਾਓ ਤੇ ਇਹ ਤੇ ਕੋਈ ਸੰਘਰਸ਼ ਦਾ ਐਲਾਨ ਕਰੋ ਤਾਂ ਕਿ ਜਿਹੜੀਆਂ ਜ਼ਮੀਨ ਹੈ ਇਹਨੂੰ ਬਚਾਇਆ ਜਾ ਸਕੇ। Punjab ਵਿਕ ਰਿਹਾ, Punjab ਉਜਾੜਿਆ ਜਾ ਰਿਹਾ, Punjab ਬਰਬਾਦ ਕੀਤਾ ਜਾ ਰਿਹਾ। ਕਈ ਕਹਿੰਦੇ ਆ ਇਹ ਊਈਂ ਰੌਲਾ ਪਾਉਂਦਾ, Punjab ਕਿੱਥੇ ਵਿਕਦਾ, Punjab ਕਿੱਥੇ ਉਜੜਦਾ। ਆਜੋ ਤੁਹਾਨੂੰ ਦੱਸਦਾ ਵੀ Punjab ਕਿਵੇਂ ਵਿਕ ਰਿਹਾ। ਤੁਸੀਂ ਲੰਮੀਆਂ ਤਾਣ ਕੇ ਸੁੱਤੇ ਰਹੋ। ਸੋਨੂੰ ਲੱਗਦਾ ਵੀ ਸਾਡੀਆਂ ਤਾਂ ਜ਼ਮੀਨਾਂ ਨਹੀਂ ਖੋਹੀਆਂ ਜਾਣੀਆਂ, ਸਾਡੀ ਜ਼ਮੀਨ ਨੂੰ ਕਿਹਨੇ ਖੋਹਣਾ? ਇਹਦਾ ਚਾਹੇ ਕੋਈ ਕਿਸੇ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਵਿਕ ਰਹੀ ਹੈ, ਚਾਹੇ ਬਾਗਬਾਨੀ ਵਿਭਾਗ ਦੀ ਵਿਕ ਰਹੀ ਹੈ, ਚਾਹੇ ਕਿਸੇ ਹੋਰ ਐਗਰੋ, Punjab ਐਗਰੋ ਦੀ ਵਿਕ ਰਹੀ ਆ, ਆਪਾਂ ਕੀ ਲੈਣਾ? ਅੱਜ ਮੈਂ ਤੁਹਾਨੂੰ ਦੱਸੂਗਾ ਵੀ ਅਖੀਰ ਦੇ ਉੱਤੇ ਮੁੜ ਘੁੜ ਕੇ ਸੋਡੀ ਜ਼ਮੀਨ ਤੇ ਗੱਲ ਕਿਵੇਂ ਆਉਣੀ, ਤੁਹਾਡੀ ਜ਼ਮੀਨ ਕਿਵੇਂ ਖੋਈ ਜਾਣੀ ਆ। ਆ ਜਿਹੜਾ ਧਿਆਨ ਨਾਲ ਸੁਣ ਲਓ ਤੇ ਮੇਰਾ ਵੀਰ ਨੂੰ ਸਾਂਝੇ ਕਰਦੇ ਜਾਇਆ ਕਰੋ ਯਾਰ। ਜਿਹੜੇ ਜਮਾਂ ਦੁੱਕੀ ਦੇ ਮੁੱਦੇ ਹੁੰਦੇ ਆ ਨਾ, ਜਿਨ੍ਹਾਂ ਦਾ ਮੂੰਹ ਨਾ ਕੋਈ ਸਿਰ ਨਾ ਕੋਈ ਲੈਣ ਨਾ ਦੇਣ ਨਾ ਕੋਈ ਅਰਥ ਨਾ ਕੋਈ ਲੈਣਾ ਦੇਣਾ, ਉਹ ਤੁਸੀਂ ਠਾਹ ਠਾਹ ਸਾਂਝਾ ਕਰਦੇ ਹੋ ਤੇ ਗਾਹਾਂ ਪਹੁੰਚਾਉਂਦੇ ਹੋ ਤੇ ਦੇਖਦੇ ਹੋ। ਮੁੱਦਾ ਬਹੁਤ ਗੰਭੀਰ ਆ। ਆਪਾਂ ਲੈਂਡ ਪੂਲਿੰਗ ਨੀਤੀ ਇੱਕ ਵਾਰੀ ਵਾਪਸ ਹਟ ਗਏ ਤੇ ਆਪਾਂ ਨੂੰ ਲੱਗਿਆ ਵੀ ਇਹ ਤਾਂ ਚੁੱਪ ਕਰਕੇ ਨਹੀਂ, ਇਹਨਾਂ ਦਾ ਅਗਲਾ ਹਥਿਆਰ ਨਾਲ ਦੀ ਨਾਲ ਤਿਆਰ ਸੀ। ਇੱਧਰ ਵਿਰੋਧ ਹੋਇਆ, ਪਿੱਛੇ ਹਟੇ, ਇਹਨਾਂ ਨੇ ਦੂਜਾ ਹਥਿਆਰ ਕੱਢ ਲਿਆ। ਆ ਲਟੇਰੇ ਦਿੱਲੀ ਵਾਲਿਆਂ ਨੇ ਸਾਰਾ Punjab ਵੇਚ ਕੇ ਲੁੱਟ ਕੇ ਲੈ ਜਾਣਗੇ ਜੇ ਨਾ ਜਾਗੇ। ਆ ਇੱਕ ਸਾਲ ਰਹੇਗਾ ਤੁਹਾਡਾ, ਕੱਖ ਨਹੀਂ ਛੱਡਣਾ ਇਹਨਾਂ ਨੇ ਇੱਕ ਸਾਲ ਦੇ ਵਿੱਚ, ਹੂੰਝ ਕੇ ਪੂੰਝ ਕੇ ਜਮਾ ਸਾਫ਼ ਕਰਕੇ ਤੁਰ ਜਾਣਗੇ।
ਆਪਾਂ ਸੌਂ ਜਾਓ ਘਰੇ ਵੀ ਹਾਂ ਆਪਾਂ ਲੈਂਡ ਪੂਲਿੰਗ ਵਾਲੀ ਆਪਾਂ ਅਵੇਸਲੇ ਹੋ ਗਏ ਵੀ ਠੀਕ ਆ ਜੀ, ਉਹ ਨੀਤੀ ਇੱਕ ਵਾਰੀ ਨਹੀਂ, ਇਹ ਰੁਕੇ ਨਹੀਂ, ਇਹ ਲਗਾਤਾਰ ਚੱਲ ਰਿਹਾ। ਧਿਆਨ ਨਾਲ ਸੁਣ ਲਿਓ। ਆਹ ਤਹਿਸੀਲਦਾਰ ਨੇ ਚਿੱਠੀ ਜਾਰੀ ਕੀਤੀ ਆ ਕਾਨੂੰਗੋ ਦੇ ਪਟਵਾਰੀਆਂ ਨੂੰ। ਲੁਧਿਆਣੇ ਦੇ ਕਿਹੜੇ ਕਿਹੜੇ ਪਿੰਡ ਆ ਸੁਣ ਲਓ: ਗੋਇੰਦਵਾਲ, ਮੰਨੋਵਾਲ, ਸ਼ੌਲੇ, ਆਲੋਵਾਲ, ਮਜਾਰਾ, ਖਰਕ ਅਤੇ ਹੋਰ ਕੁਝ ਪਿੰਡ ਨੇ। ਇਹਨਾਂ ਪਿੰਡਾਂ ਦੀ ਲੁਧਿਆਣਾ ਤਹਿਸੀਲਦਾਰ ਨੇ ਕਾਨੂੰਗੋ ਦੇ ਪਟਵਾਰੀਆਂ ਨੂੰ ਨਿਸ਼ਾਨਦੇਹੀ ਕਰਨ ਦੀ ਦਿੱਤਾ ਹੁਕਮ ਵੀ ਆਹ ਨਿਸ਼ਾਨਦੇਹੀ ਕਰੋ, ਤੇ ਡੀਸੀ ਵੱਲੋਂ ਜ਼ਬਾਨੀ ਕਲਾਮੀ, ਮੂੰਹ ਜ਼ਬਾਨੀ ਹੁਕਮ ਦਿੱਤੇ ਗਏ ਆ। ਚਿੱਠੀ ਕਹਿੰਦੀ ਹੈ ਆ ਕੀ ਲਿਖਦੇ ਉੱਤੇ, ਮੈਂ ਪੜ੍ਹ ਕੇ ਸੁਣਾ ਦਿੰਦਾ, ਧਿਆਨ ਨਾਲ ਸੁਣ ਲਿਓ। ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਜ਼ਬਾਨੀ ਹੁਕਮ ਕੀਤੇ ਗਏ ਹਨ। ਜ਼ਬਾਨੀ ਹੁਕਮ ਦੇਖ ਲਓ ਕਿਹੋ ਜਿਹੇ ਹੁੰਦੇ ਆ। ਹੁਣ ਇਹਦੇ 'ਚ ਧਿਆਨ ਮਾਰ ਲਿਓ, ਇਹਦੇ 'ਚ ਪੰਦਰਾਂ ਸੌ ਕਿੱਲਾ ਤਾਂ Punjab ਖੇਤੀ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਦਾ, ਜਿੱਥੇ ਰਿਸਰਚਾਂ ਹੁੰਦੀਆਂ ਨੇ, ਸੀਡ ਤਿਆਰ ਹੁੰਦੇ ਨੇ। ਪੰਦਰਾਂ ਸੌ ਕਿੱਲਾ ਤਾਂ ਉਹ ਆ ਲੁਧਿਆਣੇ ਦਾ, ਬਿਲਕੁਲ ਲੁਧਿਆਣੇ ਦੇ ਵਿੱਚ ਆ, ਜਿਹੜੀ ਪਤਾ ਨਹੀਂ ਅਰਬਾਂ ਖਰਬਾਂ, ਪਤਾ ਨਹੀਂ ਕਿੰਨੇ ਮਿਲੀਅਨ ਬਿਲੀਅਨ ਪੈਸਿਆਂ ਦੀ ਹੈਗੀ ਆ।